ਜੌਂਡੀਅਰ ਆ, ਜੌਂਡੀਅਰ ਦਾ ਵਾਲਾ ਦਾ ਪਹਿਲਾ ਮਾਡਲ ਹੈ ਇਹ। ਇਹ ਸ਼ਾਇਦ ਮੈਨੂੰ ਲੱਗਦਾ ਜੀ ਮਾਡਲ ਸੀ ਸ਼ਾਇਦ ਜਾਂ ਏ ਵਾਲਾ ਹਨਾ। ਇਹਦੇ ਇੱਥੇ ਲਿਖਿਆ ਹੁੰਦਾ ਸੀ, ਕੋਈ ਨੰਬਰ ਨਹੀਂ ਲਿਖਿਆ। ਡੀ ਟੀ ਚੌਦਾਂ ਪੁਰਾਣੇ ਟਰੈਕਟਰ ਜਿਹੜੇ ਕਹਿੰਦੇ ਆਪਣੇ ਪੰਜਾਬ 'ਚ ਬਹੁਤ ਘੱਟ ਮਿਲਦੇ ਆ, ਜਿਹੜੇ ਲੱਭਦੇ ਆ ਸ਼ੌਂਕੀ ਆ। ਦੇਖੋ ਡੀ ਟੀ ਚੌਦਾਂ ਦੀ ਕਲੈਕਸ਼ਨ, ਇੱਧਰ ਵੀ ਡੀ ਟੀ ਚੌਦਾਂ ਖੜੇ ਹੈਗੇ। ਤੇ ਇਹ ਕਹਿੰਦੇ ਟਰੈਕਟਰ ਬਾਰਾਂ ਬੋਰ ਦਾ ਇੱਕ ਰੌਂਦ ਪੈਂਦਾ ਸੀ ਉਹਦੇ ਤੇ ਸਟਾਰਟ। ਰੋਮਾਨੀਆ ਦੇ ਟਰੈਕਟਰ, ਆਹ ਟਰੈਕਟਰ ਆਪਣੇ ਪੰਜਾਬ 'ਚ ਬਹੁਤ ਘੱਟ ਹੋਣਗੇ, ਜੇ ਕਿਸੇ ਕੋਲੋਂ ਕਮੈਂਟ ਕਰਕੇ ਦੱਸਿਓ। ਤੇ ਇਹਦੇ ਟਾਇਰਾਂ ਦਾ ਐਂ ਕਾਰਨ ਕਮਾਣੀਆਂ ਤੇ ਉਦੋਂ ਬਾਅਦ ਇਦਾਂ ਹੋਣ ਦਾ ਕਾਰਨ ਇਹ ਸੀ ਕਿ ਟਰੈਕਟਰ ਤੋਂ ਪਾਵਰ ਸਟੀਅਰਿੰਗ ਨਹੀਂ ਆਉਂਦੇ ਸੀ, ਸੌਖੇ ਮੁੜ ਜਾਂਦੇ ਸੀ। ਆ ਕਮਾਣੀਆਂ ਲੱਗੀਆਂ ਵੇਖੋ। ਤੋਂ ਅੱਜ ਤੁਹਾਡੇ ਵਾਸਤੇ ਲੈ ਕੇ ਆਇਆ Antique ਟਰੈਕਟਰਾਂ ਦਾ ਖਜ਼ਾਨਾ। ਖਜ਼ਾਨਾ ਕੀ ਹੈ ਮਿੱਤਰੋ, ਟਰੈਕਟਰ ਵੇਖ ਵੇਖ ਤੁਸੀਂ ਐਂ ਕਮਲੇ ਹੋ ਜਾਓਗੇ ਵੀ ਆਹ ਟਰੈਕਟਰ ਕਿੱਥੋਂ ਲਿਆਂਦੇ ਨਾ। ਆਹ ਖੜਾ ਗਾ ਬਈ ਨਿਊ ਹਾਲੈਂਡ ਛੱਤੀ ਤੀਹ ਆ, ਠੀਕ ਆ। ਆਹ ਕੰਡੀਸ਼ਨ ਦੇਖ ਸਕਦੇ ਹੋ। ਤੇ ਇੱਧਰ ਵੀ ਹਾਲੈਂਡ ਖੜਾ ਗਾ। ਆਹ ਛਤਰੀਆਂ ਕਨੋਪੀ ਵਾਲੇ ਜਿਹੜੇ ਆਏ ਸੀ ਟਰੈਕਟਰ ਨਾ, ਮਾਡਲ ਤੁਸੀਂ ਸਾਰੇ ਜਾਣਦੇ ਹੋ, ਫੋਰਡ ਕਰਕੇ ਆਏ ਸੀਗੇ। ਤੇ ਇਹ ਤਾਂ ਹੋ ਗਿਆ ਆਪਣੇ ਆਮ, ਚਲੋ ਤੁਹਾਨੂੰ ਦੇਖਣ ਨੂੰ ਮਿਲ ਜਾਂਦੇ ਆ ਟਰੈਕਟਰ। ਤੁਹਾਨੂੰ ਇਹੋ ਜਿਹੇ ਦਿਖਾਉਣੇ ਆ ਬੈਲਾਰੂਸ ਵਰਗੇ ਡੀ ਟੀ ਚੌਦਾਂ ਲੱਭਦੇ ਆ ਜਿਹੜੇ ਪੁਰਾਣਾ ਤੋਂ ਪੁਰਾਣਾ ਜਿਹੜਾ ਜੌਂਡੀਅਰ ਟਰੈਕਟਰ ਆ, ਸਿੰਗਲ ਟਾਇਰ ਵਾਲੇ ਆਏ ਸੀਗੇ ਜਿਹੜੇ ਮੂਹਰੇ ਇੱਕ ਸਾਹਮਣੇ ਹਨਾ, ਉਹ ਵੀ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਤੁਸੀਂ, ਆਹ ਟਰੈਕਟਰ ਖੜਾ ਛਪੰਜਾ ਤੀਹ ਖੜਾ ਗਾ, ਇੱਧਰ ਦੇਖ ਲਓ ਮਿੱਤਰੋ। ਤੇ ਆਹ ਟਰੈਕਟਰ ਨੂੰ ਜਿਵੇਂ ਅੱਗ ਲੱਗੀ ਹੁੰਦੀ ਹੈਗੀ, ਇਹੋ ਜਿਹਾ ਟਰੈਕਟਰ ਆ ਇਹ। ਜਾਂ ਐਂ ਕਹਿ ਲਈਏ ਵੀ ਆਪਾਂ ਟਰੈਕਟਰਾਂ ਦੇ ਇੱਕ ਇਹੋ ਜਿਹੇ ਕਬਾੜ 'ਚ ਆਏ ਆ ਜਿੱਥੇ ਤੁਹਾਨੂੰ Antique ਟਰੈਕਟਰ ਦੇਖਣ ਨੂੰ ਮਿਲ ਜਾਣਗੇ। ਆਹ ਪਝੱਤਰ ਸੌ ਖੜਾ, ਛੱਤੀ ਸੌ ਦੋ, ਇੱਧਰ ਰੋਮਾਨੀਆ ਦਾ ਟਰੈਕਟਰ ਖੜਾ ਦੇਖੋ ਤੁਸੀਂ। ਤੇ ਕੀ ਹਾਲ ਹੋ ਰੱਖਿਆ, ਇੱਧਰ ਦੇਖੋ ਤੁਸੀਂ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਆਜੋ ਤੁਹਾਨੂੰ ਸਾਰੀ ਕਲੈਕਸ਼ਨ ਵਗੈਰਾ ਦਿਖਾਉਣੇ ਆ। ਦੇਖੋ ਟਰੈਕਟਰ ਬਿਨਾਂ ਟਾਇਰਾਂ ਤੋਂ, ਰਿਮਾਂ ਤੋਂ ਖੜੇ ਆ। ਉਹ ਟਾਇਰ ਦਿਖਾ ਦਿਓ ਮਿੱਤਰੋ, ਉਹ ਟਾਇਰ ਵੇਖੋ ਕਿੱਡੇ ਕਿੱਡੇ ਆ, ਜਿਹੜੇ ਵੱਡੇ ਵੱਡੇ ਮੋਡੀਫਿਕੇਸ਼ਨ ਵਾਲੇ ਪਾਉਂਦੇ ਨਾ ਟਾਇਰ, ਉਹ ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਆਜੋ ਕਰਦੇ ਆ ਗੱਲਬਾਤ। ਆਜੋ ਮਿੱਤਰੋ, ਆਹ ਦੇਖੋ ਤੁਸੀਂ ਇੱਧਰ ਬੈਲਾਰੂਸ ਖੜੇ ਆ ਸਾਰੇ, ਠੀਕ ਆ। ਆਹ ਡੀ ਟੀ ਚੌਦਾਂ ਟਰੈਕਟਰ। ਬਾਕੀ ਤੁਸੀਂ ਸਪੇਅਰ ਪਾਰਟ ਲੈਣਾ ਇਹਨਾਂ ਦਾ ਟਰੈਕਟਰਾਂ ਦਾ, ਉਹ ਵੀ ਮਿਲ ਜੂਗਾ ਬਾਈ। ਟਰੈਕਟਰ ਤਾਂ ਹੁਣ ਤੁਸੀਂ ਆਹ ਬਹੁਤ ਘੱਟ ਦੇਖਿਆ ਹੋਊਗਾ ਟਰੈਕਟਰ। ਜੌਂਡੀਅਰ ਆ, ਜੌਂਡੀਅਰ ਦਾ ਵਾਲਾ ਦਾ ਪਹਿਲਾ ਮਾਡਲ ਹੈ ਇਹ। ਇਹ ਸ਼ਾਇਦ ਮੈਨੂੰ ਲੱਗਦਾ ਜੀ ਮਾਡਲ ਸੀ ਸ਼ਾਇਦ ਜਾਂ ਏ ਵਾਲਾ ਹਨਾ। ਇਹਦੇ ਇੱਥੇ ਲਿਖਿਆ ਹੁੰਦਾ ਸੀ, ਕੋਈ ਨੰਬਰ ਨਹੀਂ ਲਿਖਿਆ ਹੁੰਦਾ ਹੁੰਦਾ ਸੀਗਾ। ਤੇ ਬਈ ਇਹ ਦੋ ਸਿਲੰਡਰ ਇੰਜਣ ਆ ਇਹਦੇ ਵਿੱਚ, ਪੈਟਰੋਲ ਤੇ ਚੱਲਦਾ, ਤੇ ਮਾਡਲ ਹੈਗਾ ਉੱਨੀ ਸੌ ਬਿਆਲੀ। ਆਹ ਦੇਖ ਲਓ ਮਿੱਤਰੋ। ਤੇ ਇਹਦੇ ਵਿੱਚ ਜਿਹੜਾ ਪਿਸਟਨ ਆ ਉਹ ਸਿੱਧੇ ਚੱਲਦੇ ਆ, ਆਮ ਆਪਣੇ ਟਰੈਕਟਰਾਂ ਦੇ ਉੱਪਰ ਨੂੰ ਚੱਲਦੇ ਆ। ਤੇ ਇੱਧਰ ਦੇਖ ਸਕਦੇ ਹੋ ਤੁਸੀਂ ਪੈਟਰੋਲ ਤੇ ਚੱਲਣ ਵਾਲਾ। ਤੇ ਆਹ ਕੰਡੀਸ਼ਨ ਆ, ਟਾਇਰ ਟੂਰ ਪਾ ਰੱਖਿਆ, ਟਾਇਰ ਵੇਖੋ ਇਹਦੇ ਸਾਹਮਣੇ। ਤੁਸੀਂ ਗੋਰਿਆਂ ਕੋਲੇ Antique ਟਰੈਕਟਰ ਦੇਖਿਓ ਨਾ, ਇਹ ਟਰੈਕਟਰ ਤੁਹਾਨੂੰ ਐਂ ਕੰਡੀਸ਼ਨ ਦੇ ਵਿੱਚ ਬਹੁਤ ਘੱਟ ਮਿਲੂਗਾ। ਜੇ ਕਿਸੇ ਨੇ ਇਹੋ ਜਿਹਾ ਟਰੈਕਟਰ ਲੈਣਾ ਹੋਇਆ, ਜੇ ਸ਼ੌਂਕੀ ਆ ਬੰਦਾ, ਤਾਂ ਮੈਨੂੰ ਕੰਟੈਕਟ ਕਰ ਲਿਓ, ਤੁਹਾਨੂੰ ਟਰੈਕਟਰ ਦਵਾ ਦਿਆਂ। ਆਹ ਦੇਖੋ ਡੈਨਮੋ ਵਗੈਰਾ ਲੱਗੀ ਵੀ ਹੈ ਨਾਲ ਹਨਾ। ਤੇ ਬਾਕੀ ਆਜੋ ਤੁਹਾਨੂੰ ਹੋਰ ਵੀ ਦਿਖਾਉਣੇ ਆ ਬੈਲਾਰੂਸ ਡੀ ਟੀ ਚੌਦਾਂ ਹਨਾ, ਤੇ ਇਹੋ ਜਿਹੇ ਪੁਰਾਣੇ ਟਰੈਕਟਰ ਜਿਹੜੇ ਖੜੇ ਆ ਉਹ ਵੀ ਦਿਖਾਉਣੇ ਆ। ਆਹ ਦੇਖੋ ਮਿੱਤਰੋ ਡੀ ਟੀ ਚੌਦਾਂ ਪੁਰਾਣੇ ਟਰੈਕਟਰ ਜਿਹੜੇ ਕਹਿੰਦੇ ਆਪਣੇ ਪੰਜਾਬ 'ਚ ਬਹੁਤ ਘੱਟ ਮਿਲਦੇ ਆ, ਜਿਹੜੇ ਲੱਭਦੇ ਆ ਸ਼ੌਂਕੀ ਆ। ਆਹ ਦੇਖੋ ਡੀ ਟੀ ਚੌਦਾਂ ਦੀ ਕਲੈਕਸ਼ਨ, ਇੱਧਰ ਵੀ ਡੀ ਟੀ ਚੌਦਾਂ ਖੜੇ ਹੈਗੇ। ਇੱਧਰ ਦੇਖੋ ਤੁਸੀਂ ਕਿਰਲੋਸਕਰ ਦੇ ਵੱਡੇ ਪੁਰਾਣੇ ਜਿਹੜੇ ਟਰੈਕਟਰ ਆ ਪੂਰੇ, ਐਂ ਕਹਿ ਲਈਏ ਵੀ ਆਹ ਜਿਹੜੇ ਤੇ ਮਾਡਲ ਵੀ ਤੁਸੀਂ ਦੇਖ ਸਕਦੇ ਹੋ, ਡੀ ਦਸ ਹਜ਼ਾਰ ਛੇ ਕੇ ਲਿਖਿਆ ਹੋਇਆ, ਉੱਧਰ ਵੀ ਖੜਾ ਗਾ ਨਾ। ਤੇ ਵੱਡੇ ਕਿਰਲੋਸਕਰ ਦੇ ਫੋਰਡ ਤਿੰਨ ਹਜ਼ਾਰ ਵੀ ਮਿਲ ਜੂਗਾ। ਤੇ ਇੱਧਰ ਹਰਸ਼ਾ ਖੜੇ ਆ, ਦੇਖ ਲਓ ਹਰਸ਼ਾ ਟਰੈਕਟਰ ਆ ਗਏ। ਆਹ ਵੇਖੋ ਜੀ ਕਿੰਨੇ ਪੁਰਾਣੇ ਟਰੈਕਟਰ ਖੜੇ ਆ। ਤੇ ਅੱਜ ਤੁਹਾਨੂੰ ਐਚ ਐਮ ਟੀ ਦੇ ਸ਼ੌਕੀਨਾਂ ਵਾਸਤੇ ਜਿਹੜੇ ਟਰੈਕਟਰ ਲੱਭਦੇ ਆ ਉਨਾਹਠ ਗਿਆਰਾਂ ਨਾ ਉੱਚੇ ਮਾਡਲ, ਉਹ ਵੀ ਦਿਖਾਉਣੇ ਆ। ਦਿਖਾਈ ਗਿਆ ਸੀ ਉਨਾਹਠ ਗਿਆਰਾਂ ਹੈ। ਗੱਲ ਕਰ ਇਹ ਮਹਾਰਾਸ਼ਟਰ ਨੰਬਰ। ਗੱਲ ਇੱਕ ਆ, ਮੈਂ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ ਨਾ, ਵੀਡੀਓ 'ਚ ਇਹ ਟਰੈਕਟਰ ਐ ਨਹੀਂ ਪਤਾ ਬਈ ਵਿੱਚੋਂ ਕਿਵੇਂ ਨਿਕਲਣਗੇ, ਚੰਗਾ ਵੀ ਹੋ ਸਕਦਾ, ਮਾੜਾ ਵੀ ਹੋ ਸਕਦਾ। ਆਹ ਵੇਖੋ ਵੱਡੇ ਗਵਰਨਰ ਵਾਲਾ ਪੰਪ ਹਿੱਸਾ ਤੁਸੀਂ ਦੇਖ ਸਕਦੇ ਹੋ। ਉੱਚਾ ਮਾਡਲ ਹੈ ਇਹ ਟਰੈਕਟਰ। ਇਹ ਹੋਣਾ ਲਗਭਗ ਜਾਂ ਦੋ ਜਾਂ ਤਿੰਨ ਦੇ ਆਸੇ-ਪਾਸੇ ਮਾਡਲ ਜਿਹੜਾ ਟਰੈਕਟਰ ਦਾ। ਤੇ ਕਈ ਟਰੈਕਟਰਾਂ ਦੇ ਨਾਲ ਵੇਟ ਲੱਗੇ ਹੋਏ ਆ। ਪੈਂਹਠ ਬਾਈ ਖੜਾ ਗਾ। ਇੱਧਰ ਤੁਸੀਂ ਆਇਸ਼ਰ ਦੇਖ ਸਕਦੇ ਹੋ, ਕਮਾਨ ਵਾਲਾ ਆਸ਼ਾ ਵੀ ਦਿਖਾਉਣਾ ਤੁਹਾਨੂੰ। ਇੱਧਰ ਦੇਖੋ ਤੁਸੀਂ ਹਨਾ, ਆਹ ਡੇਵਿਡ ਬਰਾਊਨ ਟਰੈਕਟਰ ਖੜਾ ਗਾ। ਇੱਧਰ ਖੜਾ ਵੀਹ ਗਿਆਰਾਂ ਜੀਟਰ ਲੱਭਦਾ ਜੇ ਕੋਈ, ਨਿੱਕੇ ਟਰੈਕਟਰ ਵੀ ਖੜੇ ਆ। ਆਹ ਦੇਖੋ, ਤੇ ਆ ਜਾਓ ਇੱਧਰ ਦੀ ਲੰਘਿਆ, ਉਸ ਨੂੰ ਹੋਰ ਦਿਖਾਈਏ ਟਰੈਕਟਰ ਜਿਹੜਾ ਕਹਿੰਦੇ ਸੀ ਗੋਲੀ ਤੇ ਸਟਾਰਟ ਹੁੰਦਾ ਟਰੈਕਟਰ। ਆਹ ਮੈਸੀ ਆ ਜੀ, ਇਹ ਸ਼ਾਇਦ ਇੱਕ ਸੌ ਪੈਂਤੀ ਕਿ ਕਿਹੜਾ ਵੱਜਦਾ ਉਹ ਆ ਟਰੈਕਟਰ, ਤੇ ਇਹ ਵੀ ਪੁਰਾਣਾ। ਆਹ ਦੇਖੋ ਮਿੱਤਰੋ ਤੁਸੀਂ, ਆਹ ਟਰੈਕਟਰ ਬਹੁਤ ਘੱਟ ਦੇਖਣ ਨੂੰ ਮਿਲਦਾ, ਇਹ ਫੀਲਡ ਮਾਰਸ਼ਲ। ਆਹ ਦੇਖੋ ਤੁਸੀਂ ਫੀਲਡ ਮਾਰਸ਼ਲ, ਗੋਰਿਆਂ ਨੇ ਐਡੇ ਸੋਹਣੇ ਬਣਾ ਰੱਖੇ ਆ ਤੇ ਵਿਚਾਰੇ ਦੀ ਕੀ ਹਾਲਾਤ ਹੋ ਰੱਖੇ ਨਾ। ਆਹ ਪੁਲੀ ਵਗੈਰਾ। ਤੇ ਇਹ ਕਹਿੰਦੇ ਟਰੈਕਟਰ ਬਾਰਾਂ ਬੋਰ ਦਾ ਇੱਕ ਰੌਂਦ ਪੈਂਦਾ ਸੀ, ਉਹਦੇ ਤੇ ਸਟਾਰਟ ਹੁੰਦਾ ਸੀ। ਇੱਧਰ ਜਿਹੜੇ ਕਿ ਲੱਗੇ ਹੋਏ ਇਹਨੂੰ, ਜਿਵੇਂ ਆਪਾਂ ਕਹਿ ਸਕਦੇ ਹਾਂ, ਜਿਵੇਂ ਟਰੈਕਟਰ ਦੇ ਵਿੱਚ ਵੀ ਲੱਗਿਆ ਹੁੰਦਾ ਨਾ ਘੁਮਾਉਣ ਵਾਸਤੇ ਇਹਨੂੰ, ਜਿਹੜੇ ਵੀਲ ਵੇਟ ਵਾਲਾ, ਤੇ ਉਹ ਲੱਗਿਆ ਹੋਇਆ ਹੈਗਾ। ਤੇ ਆਹ ਟਾਇਰ ਇੱਧਰ ਦੇਖੋ ਟਰੈਕਟਰ ਦਾ ਕੀ ਹਾਲ ਹੋ ਚੁੱਕਿਆ ਹੈਗਾ। ਬੈਲਾਰੂਸ ਟਰੈਕਟਰ ਆ, ਦੇਖੋ ਕੀ ਹਾਲ ਹੋ ਰੱਖਿਆ ਇਹਦਾ। ਤੇ ਐਵੇਂ ਤੁਹਾਨੂੰ ਹੋਰ ਟਰੈਕਟਰ ਦਿਖਾਉਣਾ ਮੈਂ ਜਾ ਕੇ। ਤੇ ਆਹ ਟਰੈਕਟਰ ਯਾਰ ਦੱਸਿਓ ਕਿਹਨੇ ਕਿਹਨੇ ਦੇਖਿਆ ਹੈਗਾ, ਫੀਲਡ ਮਾਰਸ਼ਲ ਟਰੈਕਟਰ। ਇੱਧਰ ਵੀ ਤੁਹਾਨੂੰ ਦਿਖਾ ਦਈਏ, ਆਜੋ ਇੱਧਰ ਵੀ ਦੇਖੋ ਤੁਸੀਂ, ਆਹ ਟਰੈਕਟਰ ਦੇਖੋ ਬਈ। ਤੇ ਇਹਦੇ 'ਚ ਜਿਹੜੀ ਸੀਟ ਲੱਗੀ ਹੁੰਦੀ ਸੀ ਤੇ ਇਹਦੇ ਗੇਅਰ ਤੁਸੀਂ ਦੇਖੋਗੇ, ਆਹ ਤੁਸੀਂ ਦੇਖੋ ਇੱਦਾਂ ਗਾਂਹ ਕਰਕੇ ਪੈਂਦੇ ਇੱਦਾਂ ਐਂ, ਤਿੰਨ ਫਾਰਵਰਡ ਆ ਤੇ ਚੌਥਾ ਰਿਵਰਸ ਆ। ਬਾਕੀ ਸਟੀਅਰਿੰਗ ਵਗੈਰਾ ਤੁਸੀਂ ਦੇਖ ਸਕਦੇ ਹੋ, ਉਹਦੇ ਬ੍ਰੇਕ ਪੈਡਲ ਵਗੈਰਾ। ਤੇ ਆਜੋ ਤੁਹਾਨੂੰ ਹੋਰ ਟਰੈਕਟਰ ਵੀ ਦਿਖਾਉਣੇ ਆ। ਆਹ ਦੇਖੋ ਮਿੱਤਰੋ ਡੀ I ਸੱਠ ਸੋਨਾਲੀਕਾ ਇੰਟਰਨੈਸ਼ਨਲ ਫੋਰ ਬਾਈ ਫੋਰ, ਕੀ ਹਾਲਾਤ ਰੱਖਿਆ। ਇੱਧਰ ਖੜਾ ਪੁਰਾਣਾ ਮਾਡਲ ਉਨਾਹਠ ਗਿਆਰਾਂ। ਤੇ ਆਜੋ ਆਹ ਦੇਖ ਸਕਦੇ ਹੋ ਤੁਸੀਂ ਇੱਧਰ ਬੈਲਾਰੂਸ ਡੀ ਟੀ ਜਿਹਨੂੰ ਅਠਾਈ ਕਹਿ ਦਿੰਦੇ ਆ, ਸਾਹਮਣੇ ਖੜ੍ਹਿਆ ਤੁਸੀਂ। ਐਸਕੋਰਟ ਸੈਂਤੀ ਦਾ ਖੜਾ, ਜੇ ਕਿਸੇ ਨੇ ਲੈਣਾ ਹੋਇਆ ਤਾਂ ਮੈਨੂੰ ਕੰਟੈਕਟ ਕਰ ਸਕਦਾ ਤੁਸੀਂ। ਇੱਧਰ ਉਨਾਹਠ ਗਿਆਰਾਂ ਖੜਾ, ਵੇਟ ਲੱਗੇ ਹੋਏ ਆ, ਆਹ ਵੀ ਦੇਖ ਲਓ। ਤੇ ਹਿੰਦੁਸਤਾਨ ਆ, ਆਹ ਦੇਖ ਸਕਦੇ ਪੰਜਾਹ ਦਾ, ਥੱਲੇ ਇਹਦੇ ਵੇਟ ਲੱਗ ਕੇ ਆਉਂਦੇ ਸੀ ਇੱਦਾਂ, ਦੇਖ ਸਕਦੇ ਤੁਸੀਂ ਇਹਦੇ ਇੱਥੇ ਵੇਟ ਲੱਗਿਆ ਹੋਇਆ ਹਿੱਸੇ ਦੇ ਨਾਲ। ਤੇ ਇਹ ਮਾਡਲ ਵੀ ਮੈਂ ਤੁਹਾਨੂੰ ਦੱਸ ਦਿੰਦਾ ਕਿਹੜਾ ਹੈਗਾ। ਇਹ ਬਿਲਕੁਲ ਜੀ ਦੋ ਹਜ਼ਾਰ ਮਾਡਲ ਟਰੈਕਟਰ ਆ ਇਹ, ਇਹ ਉੱਚੇ ਮਾਡਲ 'ਚ ਆ ਗਿਆ ਇਹ ਟਰੈਕਟਰ। ਤੇ ਪਰ ਆਹ ਦੇਖੋ ਤੁਸੀਂ ਰਮਾਨੀਆ ਦੇ ਟਰੈਕਟਰ, ਆਹ ਟਰੈਕਟਰ ਆਪਣੇ ਪੰਜਾਬ 'ਚ ਬਹੁਤ ਘੱਟ ਹੋਣਗੇ, ਜੇ ਕਿਸੇ ਕੋਲੋਂ ਕਮੈਂਟ ਕਰਕੇ ਦੱਸਿਓ ਤੇ ਆਪਾਂ ਪੂਰੀ ਜਾਣਕਾਰੀ ਲਈ ਵੀਡੀਓ ਪਾਉਂਗੇ। ਆਹ ਦੇਖੋ ਤੁਸੀਂ ਇਹਦੀ ਜਿਹੜੀ ਰਾਡ ਆ, ਜਾਂ ਇਹਨੂੰ ਆਪਾਂ ਪਾਵਰ ਸਟੀਅਰਿੰਗ ਟਾਈਪ ਮੰਨ ਸਕਦੇ ਹਾਂ। ਦੇਖੋ ਤੁਸੀਂ ਇਹ ਨਾ ਸਟੀਅਰਿੰਗ ਵਾਲੀ ਕਿੱਧਰ ਦੀ ਜਾਂਦੀ ਹੈ। ਆਹ ਦੇਖੋ ਕਿੱਡਾ ਵੱਡਾ ਜ਼ਬਰਦਸਤ ਟਰੈਕਟਰ ਆ। ਆਹ ਡੀ ਟੀ ਅਠਾਈ ਖੜੇ ਆ। ਅੱਜ ਤੁਹਾਨੂੰ ਹੁਣ ਹਿੰਦੁਸਤਾਨ ਦਿਖਾਈ ਗਿਆ ਕਮਾਨ ਵਾਲਾ, ਜਿਹੜੇ ਕਹਿੰਦੇ ਕਮਾਨ ਵਾਲਾ ਹਨਾ ਦੇਖਣਾ ਟਰੈਕਟਰ। ਆਹ ਦੇਖੋ ਬਈ ਹੈ ਮਹਾਰਾਸ਼ਟਰ ਨੰਬਰ।
ਇਹਦੇ ਟਾਇਰਾਂ ਦਾ ਐਂ ਕਾਰਨ ਕਮਾਣੀਆਂ ਤੇ ਉਦੋਂ ਬਾਅਦ ਇਦਾਂ ਹੋਣ ਦਾ ਕਾਰਨ ਇਹ ਸੀ ਕਿ ਟਰੈਕਟਰ ਇਹਦੋਂ ਪਾਵਰ ਸਟੀਅਰਿੰਗ ਨਹੀਂ ਆਉਂਦੇ ਸੀ, ਸੌਖੇ ਮੁੜ ਜਾਂਦੇ ਸੀ। ਆ ਕਮਾਣੀਆਂ ਲੱਗੀਆਂ ਵੇਖੋ, ਟਰੈਕਟਰ ਦਾ ਜਿਹੜਾ ਕੰਡੀਸ਼ਨ ਵੇਖੋ ਕਿੰਨੀ ਸਾਫ਼ ਪਈ ਹੈ ਨਾ। ਵੇਟ ਵਗੈਰਾ ਵੀ ਹਿੰਦੁਸਤਾਨ ਦੇ ਆ ਦੇਖੋ ਤੁਸੀਂ ਨਾਲ ਲੱਗੇ ਹੋਏ ਆ। ਬਾਕੀ ਬਈ ਇੰਟਰਨੈਸ਼ਨਲ ਖੜਾ ਇੱਧਰ ਦੇਖ ਸਕਦੇ ਹੋ, ਸਾਹਮਣੇ ਤਾਂ ਆ ਪਿਆ ਹਨਾ। ਇੱਧਰ ਤੁਸੀਂ ਕਲੈਕਸ਼ਨ ਦੇਖ ਸਕਦੇ ਹੋ, ਸਾਰੇ ਟਰੈਕਟਰ ਜਿਹੜੇ ਐਚ ਐਮ ਟੀ ਦੇ ਖੜੇ ਆ। ਪੰਜਾਹ ਬਾਈ ਖੜਾ ਗਾ, ਉਨਾਹਠ ਗਿਆਰਾਂ ਖੜੇ ਆ, ਪੈਂਹਠ ਬਾਈ ਖੜਾ ਗਾ। ਤਾਂ ਇਦਾਂ ਹੀ ਕਰਕੇ ਜਿਹੜੇ ਟਰੈਕਟਰ ਇੱਥੇ ਵਾਹਵਾ ਕਲੈਕਸ਼ਨ ਆ, ਜਿਹੜੀ ਪੁਰਾਣੀ ਕਲੈਕਸ਼ਨ ਖੜੀ ਹੈ ਟਰੈਕਟਰਾਂ ਦੀ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਆ ਨਵੇਂ ਆ ਗਿਆ ਜੀ ਛੇ ਸੌ ਪਚਵੰਜਾ ਡੀ I Arjan Mahindra ਵਾਲਿਆਂ ਦਾ। ਤੇ ਆ ਜਾਓ ਮਿੱਤਰੋ, ਤੁਹਾਨੂੰ ਹੋਰ ਦਿਖਾਈਏ ਟਰੈਕਟਰ। ਆਹ ਦੇਖ ਸਕਦੇ ਹੋ ਤੁਸੀਂ ਡੀ ਟੀ ਅਠਾਈ, ਡੀ ਟੀ ਚੌਦਾਂ ਤੋਂ ਉੱਤਲਾ ਮਾਡਲ ਸੀ ਡੀ ਟੀ ਅਠਾਈ। ਜੌਂਡੀਅਰ ਖੜਾ ਫੋਰ ਬਾਈ ਫੋਰ ਤਰਵੰਜਾ ਦਾ। ਆਹ ਦੇਖੋ ਤੁਸੀਂ ਬੈਲਾਰੂਸ ਖੜੇ ਸਾਰੇ, ਆਹ ਸਾਰੀ ਕਲੈਕਸ਼ਨ ਬੈਲਾਰੂਸ ਦੀ ਆ ਸਾਰੀ ਬਈ। ਨਿਗਾਹ ਮਰਾ ਦੇ ਉਹ ਉੱਥੋਂ ਸ਼ੁਰੂ ਹੋ ਜਾਂਦੇ ਆ, ਕਿੰਨੇ ਹੀ ਟਰੈਕਟਰ ਆ ਇਹ। ਤੇ ਜੇ ਕਿਸੇ ਨੇ ਲੈਣੇ ਹੋਏ ਤਾਂ ਮੇਰੇ ਨਾਲ ਕੰਟੈਕਟ ਕਰ ਲਿਓ ਵੀਰੋ, ਤੇ ਤੁਹਾਨੂੰ ਆਪਾਂ ਟਰੈਕਟਰ ਦਵਾ ਦਿਆਂਗੇ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਧੰਨਵਾਦ ਜੀ।